Mohali police ਅਤੇ ਗੈਂਗਸਟਰ ਦੇ ਵਿਚਕਾਰ ਮੁਕਾਬਲਾ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ mohali police ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਨੇ punjab ਜੇਲ੍ਹ ਤੋਂ ਬਦਨਾਮ ਗੈਂਗਸਟਰ ਮਲਕੀਅਤ ਉਰਫ ਮੈਕਸੀ ਅਤੇ ਸੰਦੀਪ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲਿਆਂਦਾ ਸੀਗਾ, ਜਿੱਥੇ ਕਿ ਰਿਕਵਰੀ ਦੇ ਦੌਰਾਨ ਗੈਂਗਸਟਰਾਂ ਨੇ ਪਿਸਤੌਲ ਕੱਢ ਕੇ police ਦੇ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਆ, ਜਿਸ ਤੋਂ ਬਾਅਦ mohali police ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਅ, ਨੇ ਜਿਹੜੇ ਕਿ ਜਵਾਬੀ ਕਾਰਵਾਈ ਕਰਦਿਆਂ ਗੋਲੀਬਾਰੀ ਕੀਤੀ, ਜੋ ਕਿ ਅ, ਗੈਂਗਸਟਰ ਦੀ ਲੱਤ ਦੇ ਵਿੱਚ ਲੱਗੀ ਹੈ, ਜਿਸ ਤੋਂ ਬਾਅਦ police ਨੇ ਬਦਨਾਮ ਗੈਂਗਸਟਰ ਮਲਕੀਅਤ ਉਰਫ ਮੈਕਸੀ ਅਤੇ ਅ, ਸੰਦੀਪ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਗ੍ਰਿਫਤਾਰੀ ਦੱਸਦੇ ਕਿ ਜ਼ੀਰਕਪੁਰ ਅੰਬਾਲਾ ਹਾਈਵੇ ਦੇ ਉੱਤੇ ਹੋਈ ਹੈ ਤੇ ਦੱਸਦੇ ਕਿ ਜ਼ੀਰਕਪੁਰ ਹਾਈਵੇ ਦੇ ਉੱਤੇ ਘੱਗਰ ਪੁਲ ਦੇ ਨੇੜੇ ਹੋਈ ਹੈ, ਜਿੱਥੇ ਕਿ police ਅਤੇ ਮੈਕਸੀ ਦੇ ਵਿਚਕਾਰ ਇਹ ਮੁਕਾਬਲਾ ਹੋਇਆ। ਤਾਂ ਦੱਸਦੇ ਕਿ ਗ੍ਰਿਫਤਾਰੀ ਦੇ ਦੌਰਾਨ ਮੈਕਸੀ ਨੇ police ਅ, ਹਿਰਾਸਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ ਅਤੇ police ਟੀਮ ਦੇ ਉੱਤੇ ਗੋਲੀਬਾਰੀ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ police ਨੇ ਗੋਲੀਬਾਰੀ ਕੀਤੀ ਹੈ, ਜਿਸ ਦੇ ਵਿੱਚ ਮੈਕਸੀ ਦੀ ਖੱਬੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਦੱਸਦੇ ਕਿ ਇਸ ਨੂੰ ਅ, ਇਲਾਜ ਦੇ ਲਈ ਮੋਹਾਲੀ ਦੇ ਸਿਵਲ ਹਸਪਤਾਲ ਦੇ ਵਿੱਚੋਂ ਲਿਆਂਦਾ ਗਿਆ ਹੈ। ਤਾਂ ਗੋਲਡੀ ਬਰਾੜ ਅਤੇ ਗੋਲਡੀ ਢਿੱਲੋਂ ਗੈਂਗ ਦਾ ਅ, ਸਰਗਰਮ ਮੈਂਬਰ ਮੈਕਸੀ ਜਿਹੜਾ ਕਿ ਦੱਸਿਆ ਜਾ ਰਿਹਾ ਹੈਗਾ। ਤਾਂ ਗੋਲਡੀ ਬਰਾੜ ਅਤੇ ਗੋਲਡੀ ਢਿੱਲੋਂ ਗੈਂਗ ਦਾ ਸਰਗਰਮ ਮੈਂਬਰ ਅਤੇ punjab ਦੇ ਵਿੱਚ ਜ਼ਬਰਦਸਤੀ ਵਸੂਲੀ ਦਾ ਰੈਕੇਟ ਚਲਾ ਰਿਹਾ ਸੀਗਾ। ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਗਰੋਹ ਨੇ ਮੋਹਾਲੀ ਦੇ ਇੱਕ ਪ੍ਰਾਪਰਟੀ ਡੀਲਰ ਦੇ ਡੀਲਰ ਤੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਵੀ ਮੰਗੀ ਸੀਗੀ। ਦੱਸਦੇ ਕਿ ਮੈਕਸੀ ਵਿਰੁੱਧ ਪਹਿਲਾਂ ਵੀ ਜ਼ਬਰਦਸਤੀ ਅਤੇ ਗੈਰ ਕਾਨੂੰਨੀ ਹਥਿਆਰਾਂ ਦੇ ਕਈ ਮਾਮਲੇ ਦਰਜ ਨੇ। ਤਾਂ police ਨੇ ਮੌਕੇ ਤੋਂ ਬੱਤੀ ਬੋਰ ਦਾ ਪਿਸਤੌਲ ਵੀ ਅ, ਬਰਾਮਦ ਕੀਤਾ ਹੈ। ਤਾਂ ਘਟਨਾ ਤੋਂ ਬਾਅਦ ਮੋਹਾਲੀ ਦੇ ਐਸਐਸਪੀ ਸੰਦੀਪ ਗਰਗ ਵੀ ਮੌਕੇ ਦੇ ਉੱਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਕਿਹਾ ਹੈਗਾ ਕਿ police ਦੋਵਾਂ ਅਪਰਾਧੀਆਂ ਨੂੰ ਅ, ਬਰਾਮਦਗੀ ਲਈ ਲੈ ਕੇ ਆਈ ਹੈ, ਪਰ ਉਸ ਸਮੇਂ ਦੌਰਾਨ ਉਸਨੇ ਇੱਕ ਪਿਸਤੌਲ ਕੱਢੀ ਜੋ ਕਿ ਉਸਨੇ ਪਹਿਲਾਂ ਲੁਕੋਈ ਹੋਈ ਸੀ ਅਤੇ police ਦੇ ਉੱਤੇ ਉਸਨੇ ਗੋਲੀਬਾਰੀ ਕਰ ਦਿੱਤੀ, ਫਾਇਰਿੰਗ ਕਰਤੀ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ police ਨੇ ਵੀ ਗੋਲੀਬਾਰੀ ਕੀਤੀ ਤੇ ਮੈਕਸੀ ਦੀ ਲੱਤ ਦੇ ਵਿੱਚ ਇਹ ਗੋਲੀ ਜਾ ਵੱਜੀ। ਇਸ ਮਾਮਲੇ ਦੇ ਵਿੱਚ police ਦਾ ਹੋਰ ਕੀ ਕੁਝ ਕਹਿਣਾ ਹੈਗਾ, ਆਓ ਸੁਣਦੇ ਹਾਂ।
है जिसका नाम है अ, मलकीयत एलियास मैक्सी। तो इसने पैचे पहले भी इसके ऊपर फिरौती वगैरह के पर्चे जो हैं वो दर्ज हैं। आज सुबह जब हमारे यहाँ मोहाली में भी इसने पीछे फिरौती की मांग करी थी, जिसके संबंध में हमारे यहाँ पे एक एफ आई आर दर्ज थी। आज सुबह जब हमारी टीम इसको रिकवरी के लिए लेके आई, उस समय इसने police टीम पर फायर किया और अपनी आत्मरक्षा में जब police टीम ने बचाव में फायरिंग करी तो इसके पैर में गोली लगी है, ये ज़ख्मी हो गया, इसे अस्पताल में दाखिल करा दिया है। किसी भी तरीके का क्रिमिनल हो, चाहे वो अकेला हो, चाहे किसी गैंग से जुड़ा हो, उसके खिलाफ सख्त से सख्त कार्रवाई करने के लिए हम वचनबद्ध हैं और punjab police आश्वासन देती है।